ਦੀਪਕ ਜੀ, ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਆਪਾਂ ਨੂੰ ਸਭ ਨੂੰ ਹੀ ਪਤਾ ਵੀ ਕੱਲ੍ਹ ਵੀ ਆਪਾਂ ਗੱਲ ਕੀਤੀ ਜਿਹੜੇ ਵਿਧਾਨ ਸਭਾ ਦਾ ਸੈਸ਼ਨ ਇਤਿਹਾਸਿਕ ਜਿਹੜੇ ਆ ਸ਼ਹਿਰ ਦੇ ਵਿੱਚ ਲਾਇਆ, ਪਰ ਇਤਿਹਾਸ ਨਹੀਂ ਬਣਿਆ। ਇੱਕ ਹੋਰ ਨਵਾਂ ਇਤਿਹਾਸ ਇਸ ਦੇ ਵਿੱਚ ਬਣ ਗਿਆ। ਕਹਿੰਦੇ ਵੀ ਇਹ ਬਹੁਤ ਸੂਬਿਆਂ ਦੇ ਵਿੱਚ ਗਏ, ਤਕਰੀਬਨ ਅਠਾਈ ਸੂਬਿਆਂ 'ਚ ਜਾ ਜਾ ਕੇ ਸੱਦਾ ਪੱਤਰ ਦਿੱਤਾ, ਪਰ ਆਇਆ ਕਹਿੰਦੇ ਇੱਕ ਵੀ ਨਹੀਂ।
ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਇਸ ਤੋਂ ਪਹਿਲਾਂ ਵੀ ਸ਼ਤਾਬਦੀਆਂ ਹੋਈਆਂ ਨੇ ਤੇ ਵੱਖੋ-ਵੱਖ ਉਸ ਸਮੇਂ ਦੀਆਂ ਸਰਕਾਰਾਂ ਨੇ ਵੀ ਚਲੋ ਆਪਣੇ ਆਪਣੇ ਤਰੀਕੇ ਨਾਲ ਇਸ ਨੂੰ ਮਨਾਉਣ ਦੀਆਂ ਯਤਨ ਕੀਤੇ ਨੇ। ਚਾਹੇ badal ਦਲ ਦਾ ਰਾਜ ਸੀਗਾ ਜਦੋਂ, ਤਾਂ ਐਸਜੀਪੀਸੀ ਦੀ ਸਟੇਜ ਹੀ ਅਕਾਲੀ ਦਲ ਵਰਤ ਲੈਂਦਾ ਸੀਗਾ, ਤਦ ਤਾਂ ਕੋਈ ਮਸਲਾ ਨਹੀਂ ਸੀਗਾ ਕਿ ਸਰਕਾਰ ਵੱਖਰੀ ਤੇ ਇਹ ਸਟੇਜ ਵੱਖਰੀ। ਤੇ ਕੈਪਟਨ ਦੇ ਸਮੇਂ ਵੀ ਜੇ ਕੁਝ ਪ੍ਰੋਗਰਾਮ ਹੋਏ ਤਾਂ ਉਹਨਾਂ ਨੇ ਚਲੋ ਆਪਣੀ ਸਟੇਜ ਵੀ ਲਾਈ, ਪਰ ਹੁਣ ਇਹਨਾਂ ਨੇ ਵੀ ਆਪਣੇ ਵੱਖਰੇ ਪ੍ਰੋਗਰਾਮ ਉਲੀਕੇ ਜਦੋਂ ਕਿਹਾ ਜਾ ਰਿਹਾ ਸੀਗਾ ਕਿ ਇਕੱਠੇ ਹੋਣੇ ਚਾਹੀਦੇ ਨੇ। ਵੈਸੇ ਜੇ ਇਕੱਠਿਆਂ ਵਾਲੀ ਗੱਲ ਹੋਵੇ ਤਾਂ ਕਿਹਾ ਤਾਂ ਇਹ ਵੀ ਜਾ ਰਿਹਾ ਕਿ ਜੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੀ ਸਿਆਣਪ ਕਰਦੇ ਕਿ ਭਾਈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਾਂ ਦਿੱਲੀ ਤੋਂ ਇੱਕ ਨਗਰ ਕੀਰਤਨ ਤੁਰੂਗਾ, ਸਾਰੇ ਨਗਰ ਕੀਰਤਨ ਉਹਦੇ ਵਿੱਚ ਸ਼ਾਮਲ ਹੁੰਦੇ ਜਾਣ, ਜਿੱਥੋਂ ਜਿੱਥੋਂ ਜਿਹੜੇ ਵੀ ਆਉਣੇ ਨੇ, ਇੱਕ ਨਗਰ ਕੀਰਤਨ ਦੇ ਰੂਪ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਕੇ ਉਹਨੂੰ ਸੰਪੰਨ ਕਰਾਂਗੇ, ਕਿ ਫਿਰ ਤਾਂ ਉਹ ਸਾਂਝੀਵਾਲਤਾ ਦਾ ਮੈਸੇਜ ਜਾਂਦਾ। ਜਦੋਂ ਆਪਣੇ ਆਪਣੇ ਝੰਡੇ, ਆਪਣੇ ਆਪਣੇ ਬੈਨਰ, ਆਪਣਾ ਆਪਣਾ ਦਿਖਾਵਾ, ਆਪਣੇ ਆਪਣੇ ਬੋਰਡ, ਫਿਰ ਉਹਦੇ ਵਿੱਚ ਕਹਿੰਦੇ ਕਿ ਏਕਤਾ ਦਾ ਸੁਨੇਹਾ ਨਹੀਂ ਗਿਆ। ਇਸ ਲਈ ਸਰਕਾਰ ਤਾਂ ਬਿਲਕੁਲ ਹੀ ਆਪਣਾ ਵੱਖਰਾ ਪ੍ਰਦਰਸ਼ਨ ਕਰਨਾ ਚਾਹੁੰਦੀ ਸੀ। ਐਸਜੀਪੀਸੀ ਆਪਣੇ ਤਰੀਕੇਕਾਰ ਨਾਲ ਮਨਾ ਰਹੀ ਸੀ ਤੇ ਉੱਥੇ ਕਿਹਾ ਜਾ ਰਿਹਾ ਸੀਗਾ ਵੀ ਕਿ ਘੱਟੋ ਘੱਟ ਇਕੱਠੇ ਹੋ ਕੇ ਜੇ ਮਨਾਉਂਦੇ ਤਾਂ ਸਰਕਾਰ ਚੰਗਾ ਹੁੰਦਾ, ਪਰ ਕਿਸੇ ਪਾਸਿਓਂ ਵੀ ਅਜਿਹੀ ਪਹਿਲਕਦਮੀ ਹੋਈ ਨਹੀਂ।
ਹੂੰ
ਪਰ ਸਰਕਾਰ ਨੇ ਆਪਣੇ ਸਰਕਾਰੀ ਸ਼ਤਾਬਦੀ ਸਮਾਗਮ ਨੂੰ ਵੱਡਾ ਕਰਨ ਦੇ ਲਈ ਉਚੇਚਾ ਇੱਕ ਪ੍ਰੋਗਰਾਮ ਬਣਾਇਆ, ਜਿਹਦੇ ਵਿੱਚ ਸੱਭਿਆਚਾਰਕ ਵਿਭਾਗ ਦੇ ਮੰਤਰੀ, ਜਿਹਦੇ ਵਿੱਚ ਉਸ ਖੇਤਰ ਤੋਂ ਆਉਂਦੇ ਮੰਤਰੀ ਹਰਜੋਤ ਬੈਂਸ, ਤੇ ਉਹ ਤੋਂ ਬਾਅਦ ਵੱਖੋ-ਵੱਖ ਸੱਭਿਆਚਾਰਕ ਮਾਮਲਿਆਂ ਨਾਲ ਸੰਬੰਧਿਤ ਇਹਨਾਂ ਦੇ ਨੁਮਾਇੰਦੇ, ਕੋਈ ਚੇਅਰਮੈਨ, ਕੋਈ ਕੁਛ।
ਜੀ।
ਇਹ ਟੀਮਾਂ ਦਿੱਲੀ ਤੋਂ ਲੈ ਕੇ ਦੇਸ਼ ਭਰ ਦੇ ਸੂਬਿਆਂ 'ਚ ਘੁੰਮੀਆਂ। ਰਾਜਕਰਨਵੀਰ ਜੀ, ਖੁਦ ਹਰਜੋਤ ਬੈਂਸ ਦੱਸ ਰਹੇ ਸੀ ਇਹਨਾਂ ਦੀ ਹੀ ਸਟੇਜ ਤੋਂ ਕਿ ਅਸੀਂ ਅਠਾਈ ਸੂਬਿਆਂ 'ਚ ਗਏ ਹਾਂ।
ਹੂੰ ਦੇਖ ਲਓ,
ਦੇਸ਼ ਦਾ ਪ੍ਰਧਾਨ ਮੰਤਰੀ ਸੱਦਾ ਪੱਤਰ ਲੈਣ ਲਈ ਵੀ ਇਹਨਾਂ ਨੂੰ ਟਾਈਮ ਨਹੀਂ ਦਿੰਦਾ। ਦੇਸ਼ ਦਾ ਪ੍ਰਧਾਨ ਮੰਤਰੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਤੇ ਹਰਿਆਣੇ ਦੀ ਹੱਦ ਤੇ ਆ ਕੇ ਰੁਕ ਜਾਂਦਾ, ਉਹ ਸ਼੍ਰੀ ਅਨੰਦਪੁਰ ਸਾਹਿਬ ਵੀ ਨਹੀਂ ਆਉਂਦਾ।
ਹੂੰ
ਇਸ ਤੋਂ ਬਾਅਦ ਇਹ ਗ੍ਰਹਿ ਮੰਤਰੀ ਨੂੰ ਸੱਦਾ ਦੇ ਕੇ ਆਉਂਦੇ ਨੇ, ਰਾਸ਼ਟਰਪਤੀ ਨੂੰ ਸੱਦਾ ਦੇ ਕੇ ਆਉਂਦੇ ਨੇ, ਇਹ ਅਠਾਈ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਤੇ ਵੱਖੋ-ਵੱਖ ਰਾਜਪਾਲ ਉਪ ਰਾਜਪਾਲਾਂ ਨੂੰ ਸੱਦਾ ਦੇ ਕੇ ਆਉਂਦੇ ਨੇ।
ਹੂੰ
ਪੰਜਾਬ ਦੇ ਰਾਜਪਾਲ ਤੋਂ ਇਲਾਵਾ ਕਿਸੇ ਵੀ ਸੂਬੇ ਦਾ ਮੁੱਖ ਮੰਤਰੀ, ਕਿਸੇ ਵੀ ਸੂਬੇ ਦਾ ਰਾਜਪਾਲ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ 'ਚ ਨਹੀਂ ਆਇਆ। ਇੱਕ ਵੀ ਕੇਂਦਰੀ ਮੰਤਰੀ, ਕੇਂਦਰ ਦਾ ਇੱਕ ਵੀ ਨੁਮਾਇੰਦਾ, ਇਹਨਾਂ ਦੀ ਸਟੇਜ ਤਾਂ ਛੱਡੋ, ਸ਼੍ਰੋਮਣੀ ਕਮੇਟੀ ਦੀ ਸਟੇਜ ਤੇ ਵੀ ਕੋਈ ਨਹੀਂ ਆਇਆ।
ਹੂੰ ਹੂੰ ਹੂੰ
ਇਸ ਤੋਂ ਪਹਿਲਾਂ ਮੇਰੇ ਧਿਆਨ 'ਚ ਆ, ਜਦੋਂ ਵਾਜਪਾਈ ਦੀ ਸਰਕਾਰ 'ਚ ਤਿੰਨ ਸੌ ਸਾਲਾ ਮਨਾਇਆ ਗਿਆ ਸੀ ਤਾਂ ਵੱਖੋ ਵੱਖ ਸੂਬਿਆਂ ਦੇ ਨੁਮਾਇੰਦੇ ਵੱਖੋ ਵੱਖ ਦਿਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਸਟੇਜਾਂ ਤੇ ਆਉਂਦੇ ਰਹੇ। ਹੁਣ ਸਵਾਲ ਇਹ ਹੈ ਕਿ ਇਹਦਾ ਮਤਲਬ ਇਹ ਨਹੀਂਗਾ ਕਿ ਕਿਸੇ ਇੱਕ ਧਿਰ ਨੇ ਰੋਕ ਤੇ,
ਹੂੰ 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 ਹੂੰ
ਸਵਾਲ ਇਹ ਹੈ ਕਿ ਸਾਰੇ ਹੀ ਕਿਉਂ ਨਹੀਂ ਆ ਪਾਏ। ਹੁਣ ਸਾਰਿਆਂ ਲਈ ਇਹ ਤਾਂ ਨਹੀਂ ਹੋ ਸਕਦਾ ਟਾਈਮ ਨਹੀਂ ਲੱਗਿਆ ਜੀ,
ਇਹ ਤੇ ਗੱਲ ਸਹੀ ਹੈ। ਹੂੰ
ਸਾਰਿਆਂ ਲਈ ਇਹ ਵੀ ਨਹੀਂ ਹੋ ਸਕਦਾ ਜੀ ਕਿ ਸਾਰਿਆਂ ਨੇ ਕੋਈ ਵਿਉਂਤ ਬਣਾ ਲਈ ਆਪਸ ਦੇ ਵਿੱਚ। ਮਤਲਬ ਕਿਸੇ ਇੱਕ ਧਿਰ ਨਾਲ ਸੰਬੰਧਿਤ ਆਪਾਂ ਕਹੀਏ ਕਿ ਡਬਲ ਇੰਜਨ ਵਾਲੇ ਇਕੱਠੇ ਹੋ ਕੇ ਸੋਚ ਕੇ ਲੈਣ ਜੀ ਅਸੀਂ ਨਹੀਂ ਜਾਣਾ, ਇਹਨਾਂ ਦੀ ਸਟੇਜ ਤੇ ਅਸੀਂ ਆਪਣਾ ਵੱਖਰਾ ਕਰਾਂਗੇ, ਪਰ ਬਾਕੀ ਸੂਬੇ ਜਿਹੜੇ ਜਿਹੜੇ ਇਹਨਾਂ ਦੇ ਨਾਲ ਬੈਠਦੇ ਨੇ, ਇਹਨਾਂ ਦੇ ਨਾਲ ਵਿਚਰਦੇ ਨੇ, ਇਹਨਾਂ ਦੇ ਗਰੁੱਪ 'ਚ ਵੀ ਨੇ, ਉਹ ਵੀ ਕਿਉਂ ਨਹੀਂ ਆਏ, ਉਹ ਨੁਮਾਇੰਦੇ ਕਿਉਂ ਨਹੀਂ ਆਏ? ਸਵਾਲ ਇਹ ਹੈ।
ਹੂੰ
ਹੁਣ ਅਮਨ ਅਰੋੜਾ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿੰਦਾ ਜੀ ਅਸੀਂ ਉਡੀਕ ਰਹੇ ਹਾਂ, ਇਹ ਕਹਿੰਦੇ ਜੀ ਅਸੀਂ ਤਾਂ ਸੱਦਾ ਦੇ ਕੇ ਆਏ ਸੀ। ਮਤਲਬ ਇਹਦਾ ਮਤਲਬ ਤੁਸੀਂ ਸਿਰਫ ਸੋਸ਼ਲ ਮੀਡੀਆ ਤੇ ਦਿਖਦੇ ਹੋ, ਤੁਸੀਂ ਸੱਦੇ ਦਿੱਤੇ, ਫੋਟੋਆਂ ਖਿਚਾਈਆਂ, ਸੋਸ਼ਲ ਮੀਡੀਆ ਤੇ ਪਾਈਆਂ, ਤੁਹਾਡੀ ਜ਼ਿੰਮੇਵਾਰੀ ਖਤਮ।
ਉਹੀ ਗੱਲ।
ਜਾਂ ਤਾਂ ਤੁਹਾਨੂੰ ਸਮਝ ਨਹੀਂ, ਜਾਂ ਤੁਹਾਨੂੰ ਸੱਦਣਾ ਨਹੀਂ ਆਉਂਦਾ, ਜਾਂ ਤੁਹਾਨੂੰ ਤਾਲਮੇਲ ਨਹੀਂ ਕਰਨਾ ਆਉਂਦਾ। ਕੀ ਉਹਨਾਂ ਨਾਲ ਮੁੜ ਕੇ ਕੋਈ ਰਾਬਤਾ ਹੋਇਆ?
ਹੂੰ
ਕੀ ਕੋਈ ਕਮੇਟੀ ਬਣੀ ਸੀ ਜਿਹਨੇ ਰਾਬਤਾ ਕਰਨਾ ਸੀ? ਜਿਹੜਾ ਅਮਨ ਅਰੋੜਾ ਮੰਤਰੀ ਵੀ ਹੈ ਤੇ ਪ੍ਰਧਾਨ ਵੀ ਹੈ, ਜਿਹੜਾ ਇਹ ਕਹਿ ਰਿਹਾ ਕਿ ਅਸੀਂ ਉਡੀਕ ਰਹੇ ਹਾਂ ਜੀ ਕੋਈ ਨਹੀਂ ਆਇਆ, ਉਹਨੂੰ ਪਤਾ ਹੋਣਾ ਚਾਹੀਦਾ ਕਿ ਇੱਕ ਪ੍ਰੋਟੋਕੋਲ ਹੁੰਦਾ ਹੈ। ਜੇ ਤੁਹਾਡੇ ਮੁੱਖ ਮੰਤਰੀ ਤੇ ਮੁੱਖ ਮੰਤਰੀ ਦੇ ਮੁੱਖ ਮੰਤਰੀ ਕੇਜਰੀਵਾਲ ਲਈ ਗੱਡੀਆਂ ਲੱਗਦੀਆਂ, ਚੌਪਰ ਲੱਗਦੇ ਨੇ, ਤਾਂ ਬਾਕੀ ਮੁੱਖ ਮੰਤਰੀਆਂ ਲਈ ਵੀ ਇਸੇ ਤਰ੍ਹਾਂ ਸਿਸਟਮ ਸੀਗਾ। ਕੀ ਕੋਈ ਅਜਿਹਾ ਤਾਲਮੇਲ ਹੋਇਆ ਕਿ ਕਿਸੇ ਨੇ ਸੂਚਿਤ ਕੀਤਾ, ਤੁਸੀਂ ਉਹਨਾਂ ਦਾ ਪ੍ਰਬੰਧ ਕੀਤਾ, ਕੋਈ ਸਵਾਗਤੀ ਕਮੇਟੀ, ਕੋਈ ਸਿਕਿਉਰਿਟੀ ਕਮੇਟੀ ਹੈ, ਕੋਈ ਇੰਟੈਲੀਜੈਂਸੀ ਆਪਸ ਦੇ ਵਿੱਚ ਤਾਲਮੇਲ? ਇਹਦਾ ਮਤਲਬ ਕਿਸੇ ਨੇ ਤੁਹਾਡਾ ਸੱਦਾ ਪ੍ਰਵਾਨ ਨਹੀਂ ਕੀਤਾ, ਜਾਂ ਐਸਜੀਪੀਸੀ ਔਰ ਸਰਕਾਰ ਦੇ ਵਿਚਾਲੇ ਜਿਹੜਾ ਟਕਰਾਅ ਸੀ ਉਹ ਕਾਰਨ ਬਣਿਆ ਕਿ ਕੋਈ ਰਾਜਨੀਤਿਕ ਧਿਰ ਨੇ ਤੇ ਰੁਖ ਨਹੀਂ ਕੀਤਾ। ਕਿੱਥੇ ਕਮੀ ਰਹੀ, ਇਹ ਵਾਚਣ ਦੀ ਲੋੜ ਹੈ ਕਿ ਕਿਉਂ ਇਹ ਕਾਰਨ ਬਣਿਆ ਕਿ ਕਿਸੇ ਵੀ ਰਾਜਨੀਤਿਕ ਧਿਰ ਨੇ, ਕਿਸੇ ਵੀ ਰਾਜਨੀਤਿਕ ਨੁਮਾਇੰਦੇ ਨੇ, ਚੁਣੇ ਲੋਕਾਂ ਦੇ ਨੁਮਾਇੰਦੇ ਨੇ ਸਰਕਾਰੀ ਸਟੇਜ ਤੇ ਵੀ ਔਰ ਐਸਜੀਪੀਸੀ ਸਟੇਜ ਤੇ ਆਉਣ ਦਾ ਪ੍ਰਵਾਨ ਨਹੀਂ ਕੀਤਾ ਜਾਂ ਆਉਣ ਤੋਂ ਪਾਸਾ ਵਟਿਆ। ਇਹਦੇ ਕਾਰਨ ਵੀ ਸਮਝਣ ਦੀ ਲੋੜ ਹੈ।
ਹੂੰ ਸੋ ਇਹ ਤਾਂ ਕਾਫੀ ਸਰਕਾਰ ਦੀ ਫਿਰ ਕਿਰਕਰੀ ਆ, ਇਹ ਸਾਰੇ ਪਾਸੇ ਹੀ ਜਿਹੜੀ ਇਹ ਕਿਰਕਰੀ ਆ, ਇੰਨਾ ਜਿਹੜਾ ਸਾਈਡ ਲਾਈਨ ਤੇ ਕਰ ਦੇਣਾ, ਇਹ ਇਹਦੇ ਹੋਰ ਮਾਇਨੇ ਕੀ ਆ? ਕੀ ਕੋਈ ਰਾਜਨੀਤਿਕ?
ਨਹੀਂ, ਦੇਖੋ, ਦੇਖੋ ਇੱਧਰ ਇਹਦਾ ਮਤਲਬ ਇਹ ਹੈ ਕਿ ਤੁਸੀਂ ਕੇਜਰੀਵਾਲ ਦਾ ਹੀ ਚਿਹਰਾ ਦਿਖਾਉਣਾ ਚਾਹੁੰਦੇ ਹੋ ਬਸ,
ਸਿਰਫ ਤੇ ਸਿਰਫ। ਹੂੰ।
ਕਿ ਜੀ ਰਸਮੀ ਤੌਰ ਤੇ ਦਿਆਓ, ਜ਼ੋਰ ਅਜ਼ਮਾਇਸ਼ ਨਾ ਕਰੋ, ਕੋਈ ਧੱਕਾ ਨਾ ਕਰੋ, ਫਿਰ ਆਉਣਗੇ ਉਹ ਦਿਖਣਗੇ, ਉਹਨਾਂ ਦੀ ਵੀਡੀਓ ਚੱਲਣਗੀਆਂ, ਉਹ ਚਿਹਰੇ ਮੇਰੇ ਬਣਨਗੇ। ਇੱਥੇ ਇੱਕੋ ਮੁੱਖ ਮਹਿਮਾਨ ਪੱਕਾ ਹੀ ਰੱਖਿਆ ਵਾ, ਜੇਬ 'ਚ ਪਾ ਕੇ ਨਾਲੇ ਤੁਰੇ ਰਹਿੰਦੇ ਨੇ ਉਹਨੂੰ, ਠੀਕ ਹੈ ਨਾ।
ਹੂੰ।
ਉਹ ਹੈ। ਦੂਏ ਪਾਸੇ ਸੀਗਾ ਕਿ ਸੁਖਬੀਰ ਬਾਦਲ ਤੋਂ ਵੱਡਾ ਨਾ ਕੋਈ ਹੋ ਜਾਵੇ, ਜਾਂ ਉਹਨਾਂ ਨੇ ਬੁਲਾਏ ਨਹੀਂ ਗਏ, ਉਹਨਾਂ ਨੇ ਉਹਨਾਂ ਨੇ ਤਾਂ ਪਹੁੰਚ ਹੀ ਨਹੀਂ ਕੀਤੀ ਕਿ ਕੀ ਐਸਜੀਪੀਸੀ ਨੇ ਪਹੁੰਚ ਕੀਤੀ।
ਹੂੰ।
ਇਹਦਾ ਅੱਜ ਐਸਜੀਪੀਸੀ ਨੇ ਉਸ ਪਾਸੇ ਜਵਾਬ ਨਹੀਂ ਦਿੱਤਾ। ਮੈਨੂੰ ਲੱਗਦਾ ਐਸਜੀਪੀਸੀ ਨੇ ਕਿਸੇ ਤੱਕ ਪਹੁੰਚ ਹੀ ਨਹੀਂ ਕੀਤੀ, ਉਹਨਾਂ ਨੇ ਖੁੱਲ੍ਹਾ ਸੱਦਾ ਦੇ ਕੇ ਛੱਡ ਦਿੱਤਾ। ਪਰ ਸਰਕਾਰ ਤਾਂ ਬੋੜੀ ਸੀ ਹਰੇਕ ਦੇ ਬੂਹੇ ਤੇ, ਚੌਪਰ ਲੈ ਲੈ ਉੜੇ ਸੀ, ਜਹਾਜ਼ ਚੜ੍ਹ ਚੜ੍ਹ ਗਏ ਸੀ, ਹੈਨਾ, ਸਨਮਾਨਿਤ ਕਰਕੇ ਆਏ ਸੀ ਸਾਰਿਆਂ ਨੂੰ।
ਹੂੰ, ਹੂੰ।
ਆਪ ਕਹਿੰਦੇ ਨੇ ਕਿ ਕਈਆਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਵਾਅਦਾ ਕਰਕੇ ਵੀ ਕਿਉਂ ਨਹੀਂ ਆਏ?
ਹੂੰ।
ਸੋ ਇਹਦੇ ਰਾਜਨੀਤਿਕ ਕਾਰਨ ਨੇ, ਇਹਦੇ ਸਮਾਜਿਕ ਕਾਰਨ ਨੇ, ਇਹਦੀ ਮੇਜ਼ਬਾਨੀ 'ਚ ਕੋਈ ਕਮੀ ਹੈ ਜਾਂ ਇਹਦੇ ਪਿੱਛੇ ਕੋਈ ਸਿਆਸਤ, ਕੋਈ ਏਜੰਡਾ ਕੰਮ ਕਰ ਗਿਆ।
ਹੂੰ, ਦੇਖੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਚਿੱਥਣ ਵਾਲੀਆਂ ਆ ਤੇ ਇਹਦਾ ਪਤਾ ਲੱਗੂਗਾ। ਆ ਪਤਾ ਹੀ ਆ ਉੱਦਾਂ ਤਾਂ ਵੈ ਧਰਾਤਲ ਤੇ ਅ, ਦੀਪਕ ਜੀ ਤੁਸੀਂ ਰਹਿੰਦੇ ਆ, ਜ- ਜਿਹੜੀ ਤੁਸੀਂ ਗੱਲ ਪਹਿਲਾਂ ਕਹਿ ਰਹੇ ਸੀ ਵੀ ਜਾਂ ਉਹ ਉਹਨਾਂ ਨਾਲ ਰਲ ਜਾਂਦੇ ਜਾਂ ਇਹ ਉਹਨਾਂ ਨਾਲ ਰਲ ਜਾਂਦੇ, ਲੋਕ ਕੀ ਕਹਿੰਦੇ ਇਸ ਚੀਜ਼ ਬਾਰੇ? ਹੋ ਸਕਦਾ ਰਲ ਗੱਡ ਕੇ ਮ- ਇਕੱਠੇ ਹੋ ਸਕਦੇ ਸੀ?
ਨਹੀਂ, ਲੋਕ ਲੋਕਾਂ ਨੇ ਲੋਕਾਂ ਨੇ ਕੀ ਕਹਿਣਾ ਹੈ, ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਸੰਗਤ ਵੀ ਨਹੀਂ ਉਵੇਂ ਸੱਦ ਸਕੇ।
ਹੂੰ। ਅੱਛਾ।
ਜੀ ਹਾਂ, ਮੈਂ ਅੱਜ ਤੋਂ ਤਿੰਨ ਦਿਨ ਪਹਿਲਾਂ ਵੀ ਸ਼ਤਾਬਦੀ ਵਾਲੇ, ਮਤਲਬ ਇੱਕ ਦਿਨ ਪਹਿਲਾਂ ਵੀ ਉਤੋਂ ਤੇ ਕੱਲ੍ਹ ਦਾ ਪੂਰਾ ਰਾਤ ਵੀ ਉੱਥੇ ਸ਼੍ਰੀ ਅਨੰਦਪੁਰ ਸਾਹਿਬ ਸੀਗੇ, ਹੈਨਾ, ਦੀਵਾਨਾਂ 'ਚ ਹਾਜ਼ਰੀ ਭਰੀ ਹੈ, ਉੱਥੇ ਕਵੀ ਦਰਬਾਰ ਸੀਗੇ ਐਸਜੀਪੀਸੀ ਵੱਲੋਂ।
ਜੀ। ਹੂੰ, ਹੂੰ।
ਉਹਨਾਂ 'ਚ ਸੰਗਤ ਲਈ ਸਰਕਾਰੀ ਬੱਸਾਂ ਦਾ ਪ੍ਰਬੰਧ ਕੀਤਾ ਆਮ ਆਦਮੀ ਪਾਰਟੀ।
ਹੂੰ।
ਹੁਣ ਉਹ ਰੂਟ ਤੋਂ ਬੱਸਾਂ ਚੱਕ ਲਈਆਂ, ਉਹ ਰੂਟ ਵਾਲੇ ਲੋਕ ਔਖੇ ਹੋਏ ਨਹੀਂ ਹੋਏ, ਇਹਨਾਂ ਲਈ ਇਹ ਸਵਾਲ ਨਹੀਂ ਸੀ।
ਹੂੰ, ਹੂੰ, ਹੂੰ।
ਪਰ ਜਿਹੜੀਆਂ ਬੱਸਾਂ ਵੱਖੋ ਵੱਖ ਖੇਤਰਾਂ ਤੋਂ ਆਈਆਂ,
ਹੂੰ।
ਉਹਦੇ ਵਿੱਚ ਸੰਗਤ ਉਹੀ ਚੜੂ ਜਿਹੜਾ ਇਹਨਾਂ ਦਾ ਸਰਪੰਚ ਕਹੂਗਾ ਕਿ ਆਹ ਸਾਡਾ ਬੰਦਾ।
ਅੱਛਾ, ਉਹ ਵੀ ਲਿਸਟਾਂ।
ਉਹ 'ਚ ਆਮ ਸੰਗਤ ਨਹੀਂ ਲੈ ਕੇ ਆਉਣੀ, ਭਗਤ ਲੈ ਕੇ ਆਉਣੇ ਆ।
ਅੱਛਾ।
ਮੈਨੂੰ ਅੱਜ ਵੀ ਚੇਤੇ ਆ ਕਿ ਜਦੋਂ ਪਹਿਲਾਂ ਰੈਲੀਆਂ ਹੁੰਦੀਆਂ ਹੁੰਦੀਆਂ ਸੀਗੀਆਂ, ਮੈਂ ਫਿਰ ਧਾਰਮਿਕ ਇਹਨਾਂ ਸਭਾਵਾਂ ਦੇ ਮੌਕੇ, ਹੈ ਨਾ, ਇਸ ਮੌਕੇ ਤੇ ਰਾਜਨੀਤਿਕ ਰੈਲੀਆਂ ਰੋਕ ਦਿੱਤੀਆਂ ਗਈਆਂ। ਤੇ ਪਹਿਲਾਂ ਜਦੋਂ ਸਾਲਾਨਾ ਜਿਹੜੇ ਸਮਾਗਮ ਹੁੰਦੇ ਨੇ, ਉਹਨਾਂ 'ਚ ਜਿਹੜੀਆਂ ਰੈਲੀਆਂ ਹੁੰਦੀਆਂ ਹੁੰਦੀਆਂ ਸੀ, ਉਹਨਾਂ 'ਚ ਵੱਖ-ਵੱਖ ਪਾਰਟੀਆਂ ਦੀਆਂ ਬੱਸਾਂ 'ਚ ਲੋਕਾਂ ਨੂੰ ਭਰ ਕੇ ਲਿਆਉਂਦੇ ਸੀ
ਹੂੰ, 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 ਹੂੰ,
ਤੇ ਆਉਂਦੇ ਸੀ ਉਹਨਾਂ ਬੱਸਾਂ 'ਚੋਂ ਪਹਿਲਾਂ ਸੰਗਤ 'ਚ ਜਾਂਦੇ ਸੀ, ਪੰਗਤ 'ਚ ਜਾਂਦੇ ਸੀ, ਲੰਗਰ 'ਚ ਜਾਂਦੇ ਸੀ, ਗੁਰੂ ਘਰ ਜਾਂਦੇ ਸੀ, ਫਿਰ ਜਿਹਨੇ ਜਿਹੜੀ ਰੈਲੀ ਜਾਣਾ ਜਾਵੇ, ਨਹੀਂ ਜਾਣਾ ਨਾ ਵੀ ਜਾਵੇ। ਪਰ ਉਦੋਂ ਐਂ ਟੈਗ ਨਹੀਂ ਲੱਗਿਆ ਹੁੰਦਾ ਸੀ ਕਿ ਬਾਈ ਸਾਡੀ ਬੱਸ ਚੜ੍ਹ ਕੇ ਚੱਲੇ ਹਾਂ ਤਾਂ ਸਿੱਧਾ ਅੰਦਰੇ ਪੰਡਾਲ 'ਚ ਵੜਾਂਗੇ।
ਹੂੰ।
ਹੁਣ ਇਹ ਸੀ। ਦੂਸਰੇ ਪਾਸੇ ਪੁਲਿਸ ਹੀ ਪੁਲਿਸ ਜ਼ਿਆਦਾ ਸੀ, ਪੁਲਿਸ ਛਾਉਣੀ 'ਚ ਬਦਲਿਆ ਹੋਇਆ ਸੀ। ਮਤਲਬ ਜਦੋਂ ਹੋਲਾ ਮਹੱਲਾ ਆਉਂਦਾ ਸ਼੍ਰੀ ਅਨੰਦਪੁਰ ਸਾਹਿਬ,
ਹਾਂਜੀ।
ਤਾਂ ਸਾਢੇ ਤਿੰਨ ਸੌ ਸਾਲਾਂ ਮੌਕੇ ਜਿੰਨੀ ਸੰਗਤ ਆਈ ਹੈ, ਇਹਦੇ ਨਾਲੋਂ ਦਸ ਗੁਣਾ ਵੱਧ ਸੰਗਤ ਹੁੰਦੀ ਹੈ ਰਾਜਕਰਨਵੀਰ ਜੀ, ਦਸ ਗੁਣਾ ਵੱਧ ਸੰਗਤ।
ਜੀ, ਸਹੀ ਗੱਲ।
ਪਰ ਪੁਲਿਸ ਇਹਦਾ ਦਸਵਾਂ ਹਿੱਸਾ ਵੀ ਨਹੀਂ ਹੁੰਦੀ ਜਿੰਨੀ ਹੁਣ ਪੁਲਿਸ ਲਾਈ ਵੀ ਸੀ।
ਪੁਲਿਸ ਇੰਨੀ ਜ਼ਿਆਦਾ, ਪੁਲਿਸ ਦੀਆਂ ਹੀ ਗੱਡੀਆਂ, ਪੁਲਿਸ ਹੀ ਸੜਕਾਂ ਤੇ, ਪੁਲਿਸ ਹੀ ਧਰਨਿਆਂ ਮਤਲਬ ਪੰਡਾਲਾਂ ਦੇ ਬਾਹਰ, ਪੁਲਿਸ ਹੀ ਸਾਰੇ ਪਾਸੇ ਨਜ਼ਰ ਆਈ।
ਕਾਹਦਾ ਡਰ ਸੀ? ਇੰਨਾ ਡਰ? ਹੂੰ।
ਪੁਲਿਸ ਦਾ ਦਬਦਬਾ ਜ਼ਿਆਦਾ ਸੀ। ਤਿੰਨ ਕਿਲੋਮੀਟਰ ਦੇ ਦਾਇਰੇ 'ਚ ਗਿਆਰਾਂ ਗਿਆਰਾਂ ਇਹਨਾਂ ਨੇ ਮਤਲਬ ਕਿ ਬੈਰੀਕੇਡ ਲਾਏ ਹੋਏ ਸੀ, ਸ਼ਹਿਰ ਦੇ ਅੰਦਰ ਜਾਂਦੇ ਥਾਵਾਂ ਤੇ ਨਾਕੇ ਲਾਏ ਹੋਏ ਸੀ ਤਾਂ ਕਿ ਸੜਕ ਤੇ ਐਂ ਦਿਖੇ ਕਿ ਭੀੜ ਬਹੁਤ।
ਅੱਛਾ।
ਤੇ ਉਹ ਤਿੰਨ ਕਿਲੋਮੀਟਰ 'ਚ ਭੀੜ ਸੀ ਕਿਤੇ। ਚੰਡੀਗੜ੍ਹ ਤੋਂ ਚੱਲ ਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਸਵਾਗਤੀ ਗੇਟ ਤੱਕ ਇੱਕ ਵੀ ਕਿਸੇ ਪਿੰਡ ਵੱਲੋਂ, ਕਿਸੇ ਇਲਾਕੇ ਵੱਲੋਂ, ਕਿਸੇ ਸੰਸਥਾ ਵੱਲੋਂ ਲੰਗਰ ਨਹੀਂ ਸੀ,
ਜੀ। ਦੱਸੋ।
ਇੱਕ ਵੀ ਨਹੀਂ। ਆਪਣੇ ਤਾਂ ਸਾਲਾਨਾ ਜਿਹੜੇ ਸਮਾਗਮ ਹੁੰਦੇ ਨੇ ਉਹਨਾਂ 'ਚ ਲੰਗਰ ਹੀ ਲੰਗਰ ਲੱਗੇ ਹੁੰਦੇ ਨੇ, ਐਡਾ ਬੜਾ ਸ਼ਤਾਬਦੀ ਹੋਵੇ।
ਬਿਲਕੁਲ ਸਹੀ। ਹੂੰ।
ਇਹਦਾ ਮਤਲਬ ਜਦੋਂ ਪਿੰਡ ਵਾਲਿਆਂ ਨੇ ਦੇਖਿਆ ਕਿ ਸੰਗਤ ਨਹੀਂ ਆ ਰਹੀ ਤਾਂ ਲੰਗਰ ਕਿਹਦੇ ਲਈ ਲਾਉਣ ਜੀ ਉਹ।
ਹੂੰ।
ਸੋ ਇੱਥੋਂ ਅੰਦਾਜ਼ਾ ਲਾ ਲਓ ਮਤਲਬ ਕਿ ਇਹ ਇਹਦਾ ਮਤਲਬ ਸਿਰਫ ਆਪਣੀ ਹਉਮੈ ਪਾਲੀ ਦੋਆਂ ਧਿਰਾਂ ਨੇ, ਐਸਜੀਪੀਸੀ ਨੇ ਵੀ ਔਰ ਸਰਕਾਰ ਨੇ ਵੀ, ਸੰਗਤ ਵੱਲ, ਸੰਗਤ ਤੱਕ ਸੁਨੇਹਾ ਪਹੁੰਚਾਉਣ ਵੱਲ, ਇਸ ਗੁਰੂ ਸਾਹਿਬ ਦੇ ਫਲਸਫੇ ਦੇ ਹਵਾਲੇ ਨਾਲ, ਉਦੇਸ਼ ਦੇ ਹਵਾਲੇ ਨਾਲ ਅਸੀਂ ਪਹੁੰਚ ਹੀ ਨਹੀਂ ਸਕੇ ਲੋਕਾਂ ਤੱਕ।
ਹੂੰ। ਹੂੰ। ਗੱਲ ਗੁਰੂ ਸਾਹਿਬ ਦੀ, ਜਿਨ੍ਹਾਂ ਨੇ ਦੂਜੇ ਧਰਮ ਦੇ ਲਈ ਜਿਹੜਾ ਆ ਉਹ ਕੁਰਬਾਨੀ ਦੇ ਦਿੱਤੀ, ਸ਼ਹਾਦਤ ਦਾ ਜਾਮ ਪੀਤਾ, ਤੇ ਇਹਨਾਂ ਦੀ ਆਪਸ ਦੇ ਵਿੱਚ ਹੀ ਨਹੀਂ, ਮੇਰੀ ਸਟੇਜ ਵੱਡੀ, ਬਸ ਉਸੇ ਦੀ ਜਿਹੜੀ ਡੁਗਡੁਗੀ ਵਜਾਉਣ ਵਜਾਉਂਦੇ ਜਿਹੜੇ ਇਹ ਰਹਿ ਗਏ।
ਬਸ ਬਸ।
ਜੀ।